मैं तुमसे बहुत प्यार करती हूँ।
ਮੈਂ ਖਿੱਚ ਕੇ ਤੇਰੇ ਮੂੰਹ ਤੇ ਚਪੇਟ ਮਾਰਨੀ ਏ, ਇਹ ਕਮੇਟੀ ਦੇ ਪੈਸੇ ਨੇ।
ਉੱਥੇ ਮੈਂ ਪੰਜ ਸੌ ਰੁਪਏ ਦੇ ਨੋਟਾਂ ਦੀ ਗੱਡੀ ਰੱਖੀ ਸੀ, ਉਹ ਮਿਲੀ ਨਹੀਂ। ਉਸ ਤੇ ਕਾਲੀ ਰਬੜ ਚੜ੍ਹੀ ਹੋਈ ਸੀ।
ਆ ਚੱਕ ਆਪਦੀ ਰਬੜ, ਐਵੇਂ ਮਰੀ ਜਾਂਦਾ ਰਬੜ ਪਿੱਛੇ।
ਭਲੀਏ ਲੋਕੇ, ਨਾਰਾਜ਼ ਕਿਉਂ ਹੈ? ਤੂੰ ਪਹਿਲੇ ਮੈਨੂੰ ਦੱਸਿਆ ਹੀ ਨਹੀਂ ਤੂੰ ਤਿੰਨ ਵਿਆਹ ਕੀਤੇ ਨੇ। ਮੈਂ ਤੈਨੂੰ ਦੱਸਿਆ ਤੇ ਸੀ ਕਿ ਮੈਂ ਤੈਨੂੰ ਮਲਕਾ, ਰਾਣੀ ਤੇ ਸ਼ਹਿਜ਼ਾਦੀ ਦੀ ਤਰ੍ਹਾਂ ਰੱਖਾਂਗਾ।
ਸਰ, ਤੁਸੀਂ ਬਹੁਤ ਬੁਰੇ ਤਰੀਕੇ ਨਾਲ ਇਲੈਕਸ਼ਨ ਹਾਰ ਚੁੱਕੇ ਹੋ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗਾ ਜੀ ਵੀ ਸਰਕਾਰ ਮੈਨੂੰ ਜੈਡ ਸਿਕਿਉਰਿਟੀ ਦੇਵੇ।
ਤੁਹਾਨੂੰ ਤੇ ਸਿਰਫ ਦੋ ਵੋਟਾਂ ਮਿਲੀਆਂ, ਤੁਹਾਨੂੰ ਕਿਸ ਤੋਂ ਖਤਰਾ?
ਹਾਂ, ਤੁਸੀਂ ਆਪੇ ਹਿਸਾਬ ਲਾਓ ਵੀ ਇੰਨੇ ਵੱਡੇ ਸ਼ਹਿਰ 'ਚੋਂ ਮੈਨੂੰ ਸਿਰਫ ਦੋ ਵੋਟਾਂ ਮਿਲੀਆਂ, ਸਾਰਾ ਸ਼ਹਿਰ ਮੇਰੇ ਬਰਖਲਾਫ ਆ, ਮੇਰੇ ਤੋਂ ਵੱਧ ਖਤਰਾ ਕਿਹਨੂੰ ਹੋ ਸਕਦਾ ਹੈ?
ਵੈਸੇ ਕਿੰਨਾ ਭੋਲਾ ਹੈ ਨਾ ਤੂੰ, ਤੈਨੂੰ ਹਰ ਕੋਈ ਪਾਗਲ ਬਣਾ ਦਿੰਦਾ ਹੈ।
ਸ਼ੁਰੂਆਤ ਤੇਰੇ ਘਰਦਿਆਂ ਨੇ ਕੀਤੀ ਹੈਗੇ। ਉਹ ਉਹ- ਉਹ ਗੱਲ ਤੇ ਸੁਣ, ਗਲਤੀ ਹੋ ਗਈ ਆ। ਉਹ ਯਾਰ, ਮੂੰਹੋਂ ਨਿਕਲ ਗਿਆ ਆ।
ਉਹ ਤੇਰੇ ਦੀ ਬੀਵੀ ਨੂੰ ਕੰਟਰੋਲ ਕਰਨ ਦਾ ਤਰੀਕਾ ਹੈ, ਫਲ ਫਰੂਟ ਖਾਓ, ਹਰੀ ਸਬਜ਼ੀਆਂ ਖਾਓ, ਐਕਸਰਸਾਈਜ਼ ਕਰੋ। ਲੈ ਇਹ ਤਾਂ ਅੱਜ ਤੋਂ ਹੀ ਲੈ ਫਿਰ।
ਰੁਕ, ਬੀਵੀ ਨੂੰ ਕੰਟਰੋਲ ਕਰਨ ਵਾਲਾ ਹਜੇ ਤੱਕ ਧਰਤੀ ਤੇ ਪੈਦਾ ਨਹੀਂ ਹੋਇਆ। ਐਨਕਾਂ ਲਾ ਕੇ ਚੰਗੀ ਤਰ੍ਹਾਂ ਦੇਖ ਲੈ, ਬੀਵੀ ਨਹੀਂ ਬੀਪੀ ਲਿਖਿਆ ਹੈ।